ਸਰ, ਤੁਸੀਂ ਤਾਂ ਦੋ ਦੋ ਜਵਾਕ ਕੁੱਟੀ ਬੈਠੇ ਹੋਗੇ, ਮੇਰੇ ਬਾਰੇ ਵੀ ਕੁਝ ਸੋਚ ਲਓ।
ਉਹ ਤੇਰੇ ਬਾਰੇ ਕੀ ਸੋਚਾਂ? ਆਹ ਲੋਕ ਨਾ ਕੁੱਖਾਂ ਚ ਮਰਾਈ ਜਾਂਦੇ ਨੇ ਧੀਆਂ।
ਉਹ ਕਾਹਨੂੰ ਮਰਾਉਂਦੇ ਨੇ ਜੀ? ਆ ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਖੋਲ ਲਓ, ਉਹ ਤੇ ਐ ਟੇਢੇ ਮੇਢੇ ਬਿੰਗ ਧੜਿੰਗੇ ਜੇ ਸੋਹਣੀਆਂ ਸੁਨੱਖੀਆਂ ਲਈ ਬੈਠੇ ਨੇ।
ਓਏ ਸੋਹਣੀਆਂ ਸੁਨੱਖੀਆਂ ਤੈਨੂੰ ਵੀ ਮਿਲੂਗੀ ਸੋਹਣੀ ਸੁਨੱਖੀ, ਪਰ ਤੂੰ ਕੱਚਿਆਂ ਚ ਰੁੜਿਆ ਫਿਰਦਾ, ਪੱਕਿਆਂ ਚ ਤਾਂ ਹੋ ਜਾ ਜਰਾ।
ਉਹ ਜਦ ਨੂੰ ਸਰਕਾਰ ਪੱਕੇ ਕਰੂ ਜੀ, ਮੈਨੂੰ ਐ ਲੱਗਦਾ ਮੈਨੂੰ ਪੱਤਾ ਬਲੇਟ ਸੁੰਡੀ ਚੰਪੜ ਜੂ।
ਮੇਰੀ ਗੱਲ ਸੁਣ ਓਏ।
ਹਾਂ ਜੀ।
ਪਹਿਲਾਂ ਤੂੰ ਮੈਨੂੰ ਇਹ ਦੱਸ ਵੀ ਖਾਂਦਾ ਕੀ ਆ, ਇੰਨਾ ਬੋਲਦਾ ਯਾਰ ਤੂੰ?
ਜਿੱਦੇ ਦਾ ਤੁਹਾਡੇ ਨਾਲ ਰਲਿਆ, ਮੈਂ ਤਾਂ ਚੱਜ ਨਾਲ ਰੋਟੀ ਵੀ ਨਹੀਂ ਖਾਧੀ, ਸਾਰੀ ਰਿਸ਼ਵਤ ਤਾਂ ਤੁਸੀਂ ਖਾ ਜਾਂਦੇ ਹੋ।
ਕੀ ਕਹਿਣਾ ਓਏ?
ਆਹ ਫੱਠਾ ਹੀ ਮੁੰਡਾ, ਇਹਨੂੰ ਪੁੱਛਦੇ ਆ ਜੋ ਬਈ ਭੌਂਦੂ ਨੰਬਰਦਾਰ ਕਾ ਘਰ ਕਿਹੜਾ ਜੀ?
ਉਹ ਵੀਰੇ ਅਗਲਾ ਹੀ ਹੈਗਾ।
ਆਹਾ ਬਈ?
ਹਾਂ, ਆਹੀ ਆ।
ਸਰ, ਆਹ ਦੇਖ ਲਓ, ਆਹ ਦੇਖ ਲਓ, ਆਹ ਦੇ ਲਓ, ਕਿੰਨੀ ਰਿਸ਼ਵਤ ਲੈ ਕੇ ਹੈਂ ਗਰੀਬਾਂ ਦੇ ਘਰ ਪੈਂਦੇ ਨਹੀਂ ਹੈਗੇ, ਇਹ ਅਮੀਰ ਬੰਦੇ ਪਵਾਈ ਜਾਂਦੇ ਨੇ।
ਚੱਲ ਚੱਲ। ਚੱਲ ਚੱਲ, ਪੁੱਛਦੇ ਆ।
ਇਹਨੂੰ ਨੇਬੂ ਵਾਂਗੂ ਨਿਚੋੜਨਾ ਆਪਾਂ ਨੇ। ਆਹੀ ਨੇ ਜੀ, ਆਹੀ ਲੰਡੇ ਜੇ ਗੇਟ ਨੇ, ਜਾਣ ਕੇ ਗਰੀਬੀ ਦਾਵਾ ਕਰਦੇ ਨੇ ਇਹ।
ਖੜਕਾ ਫਿਰ, ਖੜਕਾ।
ਭੌਂਦੂ ਨੰਬਰਦਾਰ।
ਹਾਂਜੀ।
ਉਰੇ ਆ ਜਾ ਕੇ ਨਾ, ਬਾਹਰ ਆ ਜਾ।
ਓਏ ਬਾਹਰੇ ਕੀ ਕਰਾਉਣਾ, ਆਪਾਂ ਅੰਦਰ ਨਾਲੇ ਚਾਹ ਪਾਣੀ ਪੀਣਾ, ਨਾਲੇ ਬਹਿ ਕੇ ਗੱਲ ਕਰਦੇ ਆ।
ਉਹ ਚਾਹ ਕਿਹੜੇ ਪਿਆਉਣਗੇ ਜੀ ਆਪ ਨੂੰ ਚਾਟਾ, ਪਹਿਲੀ ਤਾਂ ਸਰਕਾਰ ਦੇ ਰੁਪਈਏ ਖਾਈ ਬੈਠੇ ਨੇ। ਆ ਜਾ ਬਾਹਰ ਆ ਜਾ, ਉਰੇ ਆ ਜਾ ਬਈ।
ਉਹ ਕਿਹਨੇ ਖੋਲਤੇ ਤੁਹਾਡੇ ਰੱਸੇ? ਕੌਣ ਹੋ ਤੁਸੀਂ?
ਉਹ ਆ ਜਾ ਭਾਈ, ਤੁਸੀਂ ਵੀ ਆ ਜਾ ਬਾਹਰ।
ਸਰਕਾਰੀ ਮੁਲਾਜ਼ਮ ਆ, ਦੇਖ ਕੇ ਬੋਲ ਕਾਕਾ ਮਾੜਾ ਜਿਹਾ।
ਹਾਂ।
ਉਹ ਤੁਹਾਡੇ ਵਰਗੇ ਮੁਲਾਜ਼ਮ ਸਾਨੂੰ ਬਥੇਰੇ ਟੱਕਰਦੇ ਨੇ।
ਕੰਮ ਦੱਸੋ ਬਾਈ, ਕੀ ਹੈ?
ਗੱਲ ਸੁਣੋ ਓਏ ਕਾਕਾ, ਪਿੰਡਾਂ ਵਾਲਿਆਂ ਦੀ ਤੁਹਾਡੇ ਤੇ ਰਿਪੋਰਟ ਆਈ ਆ, ਸਾਨੂੰ ਵੱਧ ਘੱਟ ਨਾ ਬੋਲੀਂ। ਥੋਲੂ ਕਾ ਦਿਖਾ ਕੇ ਕੱਚਾ ਘਰ ਤੁਸੀਂ ਸਰਕਾਰ ਤੋਂ ਮੁਆਵਜ਼ਾ ਲਈ ਬੈਠੇ ਹੋ।
ਹੁਣ ਇਹ ਮੌਜ ਨਾਲ ਬਾਗੀਆਂ ਪਾਉਂਦੇ ਫਿਰਦੇ ਨੇ ਜੀ।
ਓਏ ਅਸੀਂ ਤਾਂ ਯਾਰ ਸਰਕਾਰੀ ਪੈਸੇ ਤੇ ਬਾਗੀਆਂ ਪਾਵਾਂਗੇ, ਕਰ ਲਓ ਜਿਹੜਾ ਕੁਛ ਕਰਨਾ ਹੈ।
ਤੈ ਜਣਿਆ, ਅਫਸਰਾਂ ਨੂੰ ਆਏਂ ਨਹੀਂ ਬੋਲੀਦਾ ਹੁੰਦਾ। ਬੇ ਰਿੰਪੀ, ਅੰਦਰੋਂ ਸਮਾਨ ਚੱਕ ਲਿਆ ਕਮਰੇ ਚੋਂ।
ਮੈਨੂੰ ਤਾਂ ਐ ਲੱਗਦਾ ਜੀ ਅੰਦਰੋਂ ਡਾਂਗ ਡੂੰਗ ਚੱਕ ਕੇ ਲੈ ਕੇ ਆਊ।
ਕਿਉਂ ਡਰਾਈ ਜਾਂਦਾ ਜਰਾ? ਵੱਡੇ ਸਾਹਿਬ ਨੂੰ ਫੋਨ ਲਾ, ਉੱਪਰ ਲਾ ਫੋਨ।
ਤੁਸੀਂ ਨਿਪਟ ਲਓ ਇਹਨਾਂ ਨਾਲ।
ਨਹੀਂ ਨਹੀਂ, ਫੋਨ ਲਾ।
ਹਟ ਕਰਦਾ ਨਹੀਂ। ਹੈਲੋ ਸਾਹਿਬ ਜੀ, ਆ ਜਿਹੜਾ ਭੌਂਦੂ ਨੰਬਰਦਾਰ ਕਾ ਘਰ ਹੈ ਜੀ? ਇਹ ਤਾਂ ਜੀ ਇਹਨਾਂ ਦੇ ਉੱਤੇ ਡਿੱਗਣ ਵਾਲਾ ਹੋਇਆ ਪਿਆ ਜੀ, ਮੈਨੂੰ ਲੱਗਦਾ ਦੋ ਤਿੰਨ ਘੰਟੇ ਨੂੰ ਡਿੱਗ ਪੂਗਾ ਜੀ ਇਹ। ਹੋਰ ਜੀ, ਅਸੀਂ ਤਾਂ ਬਥੇਰਾ ਕਿਹਾ ਵੀ ਜਾ ਕੇ ਧਰਮਸ਼ਾਲਾ 'ਚ ਬਹਿ ਜਾਓ ਜੀ।
ਅਸੀਂ ਤਾਂ ਸਾਹਿਬ ਜੀ, ਅਸੀਂ ਤਾਂ ਇਹਨਾਂ ਦੇ ਮਿੰਨਤਾਂ ਤਰਲੇ ਵੀ ਕਰ ਲਏ, ਹੱਥ ਜੋੜ ਜਾਂਦੇ ਆ ਵੀ ਤੁਸੀਂ ਇੱਥੋਂ ਨਿਕਲੋ ਤੇ ਬਾਹਰੇ ਬਹਿ ਜਾਓ।
ਇਹ ਇਹ ਤਾਂ ਹੈਂਡ ਬ੍ਰੇਕਾਂ ਲਾ ਕੇ ਬਹਿ ਗਏ ਜੀ। ਹੋਰ ਜੀ, ਖੜ ਜਾਓ ਜੀ ਇੱਕ ਮਿੰਟ, ਤੁਸੀਂ ਐਂ ਕਰੋ ਫੋਨ ਕੱਟੋ, ਅਸੀਂ ਇਹਨਾਂ ਨੂੰ ਹੋਰ ਮਨਾਉਣੇ ਆ ਵੀ ਕਿਵੇਂ ਮੰਨਦੇ ਨੇ ਇਹ।
ਉਹ ਮੁਲਾਜ਼ਮੋ, ਹੁਣ ਤਾਂ ਖੁਸ਼ ਹੋ?
ਉਹ ਖੁਸ਼ ਤਾਂ ਹੁਣ ਅਫਸਰ ਹੋ ਹੀ ਗਏ। ਜੇਬਾਂ 'ਚ ਟੋਟਲ ਕਿੰਨੇ ਕਿੰਨੇ ਪਾਏ ਨੇ ਇਹ ਦੱਸੋ।
ਪੱਚੀ ਇੱਧਰ, ਪੱਚੀ ਇੱਧਰ ਹੀ।
ਤੁਹਾਡਾ ਤੂੜੀ ਵਾਲਾ ਕੱਚਾ ਕਿ ਪੱਕਾ ਭਾਈ?
ਉਹ ਤਾਂ ਪੱਕਾ ਜੀ।
ਤੁਸੀਂ ਐਂ ਕਰੋ, ਸਾਡੀ ਜੇਬ 'ਚ ਪੱਚੀ ਪੱਚੀ ਹਜ਼ਾਰ ਹੋਰ ਪਾ ਦਿਓ, ਜਿਹੜਾ ਤੁਹਾਡਾ ਪੱਕਾ ਮਕਾਨ ਆ ਨਾ, ਉਹਨੂੰ ਕੱਚਾ ਦਿਖਾ ਕੇ ਪੰਜ ਲੱਖ ਦਵਾ ਦਾਂਗੇ।